ਹਾਂਜੀ ਸਰ, ਅੱਜ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਹੋਵੇ?
ਅੱਜ ਦਾ ਜਿਹੜਾ ਐਸਡੀਐਮ ਸਾਹਿਬ ਫਿਲੌਰ ਦੇ ਦਫ਼ਤਰ ਦੇ ਅੱਗੇ ਧਰਨਾ ਲੱਗਾ, ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਆਏ ਆ, ਵੱਡੀ ਗਿਣਤੀ ਸਾਡੀਆਂ ਬੀਬੀਆਂ, ਭੈਣਾਂ, ਧੀਆਂ ਇੱਥੇ ਪਹੁੰਚੀਆਂ ਆ, ਨੌਜਵਾਨ ਸਾਥੀ ਆਏ ਆ। ਇਹ ਸਾਡਾ ਮਸਲਾ ਜੀ ਵੀ ਜਿਹੜਾ ਮੁਹੱਲਾ ਸੰਤੋਖਪੁਰਾ ਰੇਲਵੇ ਲਾਈਨ ਦੇ ਨਾਲ ਵਸਦਾ, ਉਹ ਇੰਡੀਪੈਂਡੈਂਸ ਤੋਂ ਬਾਅਦ ਸੰਤਾਲੀ ਤੋਂ ਬਾਅਦ ਉੱਥੇ ਲੋਕਾਂ ਨੇ ਆਣ ਕੇ ਘਰ ਬਣਾਏ ਆ, ਉਦੋਂ ਦਾ ਵਸ ਰਿਹਾ। ਇਸ ਗੱਲ ਨੂੰ ਪਝੱਤਰ ਛਿਹੱਤਰ ਸਾਲ ਦਾ ਸਮਾਂ ਬੀਤ ਚੁੱਕਿਆ, ਲੋਕ ਵਸਣ ਡਏ ਆ। ਲੋਕਾਂ ਦੇ ਨਾਂ ਤੇ ਮੀਟਰ ਲੱਗੇ ਹੋਏ ਨੇ, ਪਾਣੀ ਦੀਆਂ ਟੂਟੀਆਂ ਦੇ ਕਨੈਕਸ਼ਨ ਉਹਨਾਂ ਦੇ ਨਾਂ ਤੇ ਆ, ਹੋਰ ਬੜੀ ਆਧਾਰ ਕਾਰਡ ਉੱਥੇ ਦੇ ਬਣੇ ਹੋਏ ਆ, ਵੋਟਰ ਸੂਚੀ ਵਿੱਚ ਉਸ ਮੁਹੱਲੇ ਦੇ ਵਿੱਚ ਉਹਨਾਂ ਦਾ ਨਾਂ ਆ। ਤੇ ਰੇਲਵੇ ਵਿਭਾਗ ਉਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਉਜਾੜਨ ਦੀ ਕੋਸ਼ਿਸ਼ ਕਰ ਰਿਹਾ। ਪਿਛਲੇ ਸਾਲਾਂ ਦੇ ਦੌਰਾਨ ਵੀ ਰੇਲਵੇ ਡਿਪਾਰਟਮੈਂਟ ਜਿਹੜਾ ਆ ਉਹਨਾਂ ਦੇ ਕੋਲ ਆਇਆ ਸੀ ਬੁਲਡੋਜ਼ਰ ਵਗੈਰਾ ਲੈ ਕੇ ਵੀ ਤੁਹਾਡੇ ਘਰ ਢਾਹ ਦੇਣੇ ਆ ਤੇ ਕੰਪਨਸੇਸ਼ਨ ਤੁਹਾਨੂੰ ਕੋਈ ਨਹੀਂ ਦੇਣੀ, ਤੇ ਉਦੋਂ ਵੀ ਲੋਕ ਲੜੇ ਸੀ, ਫਿਰ ਉਹ ਰੇਲਵੇ ਮਹਿਕਮੇ ਨੂੰ ਪਿੱਛੇ ਮੁੜਨਾ ਪਿਆ ਸੀ। ਅੱਜ ਫੇਰ ਉਹ ਦੋ ਤਿੰਨ ਸਾਲ ਦੇ ਵਕਫੇ ਤੋਂ ਬਾਅਦ ਅੱਜ ਫੇਰ ਉੱਥੇ ਮਤਲਬ ਇਹ ਜਿਹੜੇ ਰੇਲਵੇ ਦੇ ਉੱਚ ਅਧਿਕਾਰੀ ਆ ਜਾਂ ਰੇਲਵੇ ਪੁਲਿਸ ਦੇ ਮੁਲਾਜ਼ਮ ਆ, ਉੱਥੇ ਜਾਂਦੇ ਆ ਤੇ ਉਸ ਮੁਹੱਲਾ ਨਿਵਾਸੀਆਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਨੂੰ ਜੇਲ੍ਹ ਦੀਆਂ ਉਹਨਾਂ ਨੂੰ ਪਰ ਧਮਕੀਆਂ, ਉਹਨਾਂ ਨੂੰ ਪਰਚੇ ਕਰਨ ਦੀਆਂ ਧਮਕੀਆਂ, ਉਹਨਾਂ ਨੂੰ ਮਤਲਬ ਹਰਾਸ ਕੀਤਾ ਜਾ ਰਿਹਾ। ਇਸ ਕਰਕੇ ਅੱਜ ਦਾ ਜਿਹੜਾ ਧਰਨਾ ਇੱਥੇ ਅਸੀਂ ਲਾਇਆ ਵੀ ਉਹਨਾਂ ਲੋਕਾਂ ਦੇ ਜੇ ਪਹਿਲੀ ਗੱਲ ਤਾਂ ਉਹ ਜਿਹੜੇ ਘਰ ਬਣੇ ਹੋਏ ਆ, ਜਿਹੜੇ ਬੜੀ ਮਿਹਨਤ ਨਾਲ ਗਰੀਬ ਲੋਕਾਂ ਨੇ ਘਰ ਬਣਾਏ ਆ, ਇੱਕ ਵਿਆਹ ਕਰ ਜਿਹੜਾ ਵਿਆਹ ਕਰਨਾ ਕਿਸੇ ਗਰੀਬ ਨੇ, ਉਹ ਉਹ ਮਿਹਨਤ ਮਜ਼ਦੂਰੀ ਕਰਕੇ ਦੋ ਦੋ ਚੌਂ ਦਸਾਂ ਦਿਨਾਂ 'ਚ ਕੰਮ ਮੁੱਕ ਜਾਂਦਾ, ਲੇਕਿਨ ਜਿਹੜਾ ਮਕਾਨ ਬਣਾਉਣਾ ਆ, ਮਕਾਨ ਬਣਾਉਣ ਲਈ ਬੜਾ ਲੰਬਾ ਸਮਾਂ ਲੱਗਦਾ। ਉਹਨਾਂ ਨੇ ਪਤਾ ਨਹੀਂ ਕਿਹੜੀਆਂ ਮਤਲਬ ਹਾਲਤਾਂ ਦੇ ਵਿੱਚ, ਕਿਹੜੀਆਂ ਮੁਸ਼ਕਲਾਂ ਦੇ ਵਿੱਚ, ਕਿਹਦੇ ਕਿਹਦੇ ਕੋਲ ਪੈਸੇ ਫੜ ਕੇ ਵਿਆਜੀ ਸਵਾਏ ਲੈ ਕੇ ਉਹ ਮਕਾਨ ਬਣਾਏ ਆ, ਤੇ ਉਹ ਮਕਾਨਾਂ ਨੂੰ ਅੱਜ ਢਾਉਣ ਨੂੰ ਜਿਹੜਾ ਰੇਲਵੇ ਮਹਿਕਮਾ ਫਿਰਦਾ, ਉਹ ਅਸੀਂ ਢਾਉਣ ਨਹੀਂ ਦਿਆਂਗੇ। ਇਹ ਮੰਗ ਕਰਨ ਦੇ ਵਾਸਤੇ ਅਸੀਂ ਅੱਜ ਐਸਡੀਐਮ ਸਾਹਿਬ ਫਿਲੌਰ ਦੇ ਦਫ਼ਤਰ ਦੇ ਮੂਹਰੇ ਇਕੱਠੇ ਹੋ ਕੇ ਇਹ ਰੋਸ ਪ੍ਰਗਟ ਕਰ ਰਹੇ ਹਾਂ ਵੀ ਸਰਕਾਰ ਤੋਂ ਮੰਗ ਵੀ ਕਰ ਰਹੇ ਹਾਂ, ਪੰਜਾਬ ਤੇ ਕੇਂਦਰ ਦੀ ਸਰਕਾਰ ਤੋਂ, ਵੀ ਜੇ ਪਹਿਲੀ ਗੱਲ ਤਾਂ ਸਾਡੇ ਮਕਾਨ ਉੱਥੇ ਉਹ ਜਿਉਂ ਦੀ ਤਿਉਂ ਆ, ਐਜ it is ਉਹ ਰਹਿਣ, ਉਹਨਾਂ ਨੂੰ ਢਾਉਣਾ ਨਹੀਂ ਚਾਹੀਦਾ, ਸਾਨੂੰ ਵਸਦੇ ਰਹਿਣ ਦੇਣਾ ਚਾਹੀਦਾ ਆ। ਅਸੀਂ ਵੀ ਇਸੇ ਦੇਸ਼ ਦੇ ਵੋਟਰ ਆ, ਇਸੇ ਪੰਜਾਬ ਦੇ, ਇਸੇ ਸ਼ਹਿਰ ਦੇ ਵਸਨੀਕ ਆ, ਤੇ ਜੇ ਸਰਕਾਰ ਨੇ ਇਹ ਕਰਨਾ ਹੀ ਆ ਤੇ ਸਾਡੀ ਮਤਲਬ ਇਹਨੂੰ ਪੁਰਜ਼ੋਰ ਅਪੀਲ ਆ ਫਿਰ ਲੋਕਾਂ ਨੂੰ ਕਮਰਸ਼ੀਅਲ ਜਗ੍ਹਾ ਤੇ ਪਲਾਟ ਲੈ ਕੇ ਦੇਵੇ ਤੇ ਉਹਨਾਂ ਉੱਪਰ ਮਕਾਨ ਬਣਾਉਣ ਲਈ ਜਿੰਨੇ ਜਿੰਨੇ ਰੁਪਈਏ ਲੱਗੇ ਹੋਣ ਸਾਰਿਆਂ ਨੂੰ ਉਹਦੀ ਜਿਹੜੀ ਕੰਪਨਸੇਸ਼ਨ ਸਰਕਾਰ ਦੇਵੇ। ਜੇ ਨਹੀਂ ਸਰਕਾਰ ਨੇ ਇਹ ਸਾਨੂੰ ਪਹਿਲੋਂ ਦੇਣਾ ਤੇ ਉਦੋਂ ਪਹਿਲੋਂ ਅਸੀਂ ਮਕਾਨ ਨੂੰ ਹੱਥ ਨਹੀਂ ਲਾਉਣ ਦਿਆਂਗੇ, ਅਸੀਂ ਉਹ ਮਕਾਨ ਜਿਹੜੇ ਨਹੀਂ ਛੱਡਾਂਗੇ, ਨਾ ਢਾਉਣ ਦਿਆਂਗੇ। ਜੇ ਸਰਕਾਰ ਦੇ ਉਹ ਜਿਹੜੇ ਰੇਲਵੇ ਵਿਭਾਗ ਦੇ ਮੁਲਾਜ਼ਮ ਆ, ਜੇ ਉਹਨਾਂ ਨੇ ਸਾਡੀ ਇੱਕ ਇੱਟ ਨੂੰ ਵੀ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਲੜਾਈ ਨੂੰ ਹੋਰ ਤਿੱਖਾ ਕਰਾਂਗੇ, ਸਖਤੀ ਨਾਲ ਮੁਕਾਬਲਾ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।